ਮੇਰਾ ਨਾਮ ਹਨਿਆ ਤੇ ਅਈ ਰਾਤ ਇੱਥੇ ਕੁੱਤੇ ਨਹੀਂ ਬਰਵਾਜਾ ਸਾਡਾ ਬੰਦ ਹੀ ਤੇ ਪਤਾ ਨਹੀਂ ਲੱਗਾ ਅਚਾਨਕ ਕਿੱਦਾਂ ਅੱਗ ਲੱਗ ਗਈ ਸਾਡ ਘਰ ਦੇ ਜਦ ਮੈਂ ਸਵੇਰ ਉੱਠ ਕੇ ਵੇਖਿਆ ਤੇ ਸਾਡਾ ਘਰ ਯਾਨੀ ਕਿ ਸਾਰਾ ਸੜਨ ਗਿਆ ਹੈ ਬਾਕਸ ਬੈੱਡ ਹੀ ਲੀੜਾ ਕੱਪੜਾ ਹੀ ਲਮਾਰੀ ਫੇਰਜੀ ਯਾਨੀ ਕਿ ਸਾਰਾ ਕੁਝ ਖਤਮ ਹੋ ਗਿਆ ਸਵਾਹ ਹੋ ਗਿਆ ਸਾਰਾ ਕੁਝ ਇੱਕ ਕੱਪੜਾ ਤੱਕ ਨਹੀਂ ਬਚਿਆ ਬੱਚਿਆਂ ਦੇ ਪ੍ਰੂਫ ਵੀ ਸੜ ਗਏ ਸਾਰੇ ਸਕੂਲ ਵਾਲੇ ਇਹ ਦਿਨੇ ਜਦ ਮੋਟ ਕੇ ਵੇਖਿਆ ਮੈਂ ਮੇਰੀ ਸਾਥ ਸੀ ਇਹਨਾਂ ਦੇ ਘਰ ਤੋਂ ਨੇ ਆ ਮੇਰਾ ਪਤੀ ਬਾਹਰ ਕੰਮ ਤੇ ਗਏ ਆ ਡੇੜੀ ਦੱਪੇ ਤੇ ਇੱਧਰ ਸੌਂਦੇ ਨੇ ਤੇ ਜਾ ਕੇ ਜਦੋਂ ਸਵੇਰ ਸੁਬਾ ਉੱਠ ਕੇ ਆਈ ਇੱਧਰ ਵੇਖਿਆ ਤੇ ਅੱਗ ਲੱਗੀ ਪਈ ਕਮਰੇ ਵਿੱਚ ਉਹ ਮਜ਼ਦੂਰੀ ਦਾ ਕੰਮ ਕਰਦੇ ਸ਼੍ਰੀਨਗਰ ਰੇ ਕੰਮ ਕਰਦੇ ਲੱਕੜ ਦਾ ਹਾਂਜੀ ਹੁਣ ਸਰਕਾਰ ਕੋਈ ਇਹ ਮੰਗ ਕਰਦੇ ਆ ਮਤਲਬ ਜੋ ਵੀ ਤੁਹਾਡਾ ਨੁਕਸਾਨ ਹੋਇਆ ਤੇ ਸਰਕਾਰ ਉਹਦੇ ਨੁਕਸਾਨ ਭਰ ਦੇ ਜਾਨੀ ਕਿ ਘਰ ਉਹਦਾ ਮਦਦ ਕਰਦੇ ਕਰਦੇ ਜੀ ਬਸ ਇਹ ਹੋਈ ਉਹ ਤੇ ਕੁਛ ਨਹੀਂ ਕੀ ਨਾ ਸੁੱਖ ਤੇ ਜੀ ਗੱਲ ਹੈ ਮੈਂ ਮੈਂ ਤੇ ਨਗਰਾ ਕੋ ਸੋਨਾ ਜੀ ਤੇ ਇਹ ਘਰ ਸੁੰਦੇ ਜਾਣੇ ਤੇ ਮੈਂ ਸਵੇਰੇ ਆਇਆ ਤੇ ਅੱਖ ਦੀ ਡੈਡੀ ਅੱਗ ਲੱਗੀ ਅੱਗ ਲੱਗੀ ਦੇਖੋ ਬੂਹਾ ਵੀ ਨਹੀਂ ਖੋਲਿਆ ਤੇ ਮੈਂ ਆਣ ਕੇ ਬੂਹਾ ਖੋਲਿਆ ਤੇ ਦੇਖਿਆ ਤੇ ਅੱਗ ਬੜੀ ਮੱਚੀ ਲੀ ਹਾਂਜੀ ਕੀ ਹਰਦੀ ਮਾਰਦਾ ਕਿ ਹੁਣ ਇਹ ਘਰ ਨੂੰ ਮਾਰ ਰਗੀ ਤੁਹਾਨੂੰ ਜੀ ਦਾ ਕੀ ਹੈ ਕਿ ਸਾਦੋਂ ਪਰਿਆਂ ਗੁਜ਼ਾਰਾ ਕਰੇਗਾ ਬਹੁਤ ਔਖਾ ਹੈ ਕਿਉਂ ਸਰਕਾਰਾਂ ਨੂੰ ਵੀ ਜਾਣ ਨਹੀਂ ਚਿਕਾਰਪੂ ਮਰਤਕਾਰ ਦੇ ਮੜੀ ਮਾਟੀ ਰਾਣੀ ਕਰਮਕੋਡਰੰਦਾ ਵਾ ਇਹ ਕੀ ਗੱਲ ਇਹ ਗੱਲ ਇਹ ਹੋਈ ਜੇ ਪਹਿਲੇ ਤਿਹੜਾ ਆ ਗਿਆ ਤੇ ਛੱਤ ਬਾਲਿਆਂ ਵਾਲੀ ਸੀ ਤੇ ਕੰਦਾ ਕੁੰਦਾ ਮਾਰਿਆ ਇਸ ਛੱਤ ਮਾਰੀ ਤੇ ਉਹਦਾ ਕਰਕੇ ਪਰਲੇ ਘਰ ਇਹਨਾਂ ਨੇ ਸਵਾਲ ਦੀਆਂ ਕਿ ਥੱਲੇ ਨਹੀਂ ਸੀ ਸੰਦੇ ਤੇ ਸਾਮਾਨ ਸਾਰਾ ਇੱਧਰ ਰੱਖਿਆ ਹੈਗਾ ਫ੍ਰਿਜ ਹੀ ਸੀ ਟੀਵੀ ਟਰੈਲੀ ਹੀਗੀ ਟੀਵੀ ਹੀਗਾ ਤੇ ਕੱਪੜੇ ਧੋਣ ਵਾਲੀ ਮਸ਼ੀਨ ਬੈੱਡ ਦਾਰੇਦਨੇ ਸਰਾਜ ਜੀ ਉਸ ਮਹਾਰਾਜਨ ਦਾ ਸਾਰਾ ਇੱਧਰ ਰਖਿਆ ਆਏਗਾ ਤੇ ਚਾਨਕ ਪਤਾ ਇਹ ਨਹੀਂ ਪਤਾ ਲੱਗਾ ਕਿ ਅੱਗ ਕਿੱਦਾਂ ਲੱਗਦੀ ਆ ਇਹ ਉੱਠ ਕੇ ਆਈ ਆ ਕਿੰਦੀ ਵੀ ਬੂਆ ਕੋਲਣ ਲੱਗੀ ਤਾਂ ਅੱਗ ਬਾਹਰ ਨੂੰ ਆਉਣ ਗਈ ਆ ਇਹ ਭੱਜੀ ਗਈ ਆ ਕਿੰਦੀ ਬੰਨੀ ਅੰਦਰ ਅੱਗ ਲੱਗ ਗਈ ਅੱਗ ਲੱਗ ਗਈ ਮੈਂ ਕਹਾ ਤੇ ਪਰ ਲੱਗ ਗਈ ਉਹ ਵੇਖਿਆ ਤੇ ਸਾਰਾ ਕੁਝ ਸੜ ਕੇ ਬੈਡਬੁੱਡ ਤਹਿਸ ਨਾਸ ਹੋ ਗਿਆ ਪਹਿਲੋ ਹੜਨੇ ਮਾਰ ਦਿੱਤਾ ਨਾ ਹੁਣ ਕੋਈ ਦਿਹਾੜੀ ਆ ਨਾ ਦੱਪਾ ਨਾ ਕੋ ਕੁਝ ਸਮਾਨ ਪਾਂਦਿਆ ਤਿੱਕ ਕੋਲੀ ਤਿੱਕ ਵੀ ਨਹੀਂ ਰਿਹਾ ਬੈੱਡ ਬਿਸਤਰਾ ਸਾਰਾ ਕੁਝ ਸੜ ਗਿਆ ਤੇ ਹੁਣ ਛੱਤ ਵੀ ਬਾਲਿਆਂ ਵਾਲੀ ਉਹ ਵੀ ਡਿੱਗ ਗਈ ਆ ਤੇ ਹੁਣ ਇਹ ਸਰਕਾਰ ਕੋ ਮੰਗ ਕਰਨੇ ਆ ਇਹ ਛੋਟੇ ਬੱਚੇ ਨੇ ਗਰੀਬ ਘਰ ਆ ਤੇ ਕੋਈ ਮੰਗ ਇਹ ਅਸੀਂ ਕਰਨੇ ਆ ਵੀ ਚਲੋ ਕੋ ਮਦਦ ਕੀਤੀ ਜਾਵੇ ਸਾਡਾ ਕੋਈ ਸਮਾਨ ਨਹੀਂ ਰਿਹਾ ਕੋਲੀ ਤਿੱਕ ਨਹੀਂ ਰਿਹਾ ਸਾਡਾ